ਰਚੋ ਨਾਨਕ ਸਰਬੱਤ ਦਾ ਭਲਾ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ। ਪਹਿਰੇ ਘਰ ਪਹਿਲਾ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗਲ ਪਾਸ। ਉਰਧ ਤਪ ਅੰਤਰ ਕਰੈ ਵਣਜਾਰਿਆ ਮਿੱਤਰਾ ਖਸਮ।
ਲਵਾਓ ਮਾਤਾ ਜੀ।
ਸਾਹਿਬ ਜੀ ਦੇ ਪਾਠ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ, ਵਾਹਿਗੁਰੂ ਵਾਹਿਗੁਰੂ। ਗੁਰੂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜੱਟੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਗ ਤੇ ਕੀਤਾ, ਤਿਨ੍ਹਾਂ ਪਿਆਰਿਆਂ ਚਿਹਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਦੇ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦਾ ਕੁਰਬਾਨੀਆਂ ਕੀਤੀਆਂ, ਧਰਮ ਦੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਵ ਚਿਤਵਨ ਕੋ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰੱਛਾ ਰਹੇ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਾਹਿਬ ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ, ਝੰਡੇ ਬੁੰਗੇ ਜੋ ਜੋ ਅਟੱਲ ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਜਾਂ ਮਤ ਜੀ ਮਤ ਦਾ ਰਾਖਾ ਵਾਹਿਗੁਰੂ ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੀ ਬੜੀ ਮਹਾਨ ਬਖਸ਼ਿਸ਼ ਹੋਈ। ਗੁਰੂ ਪਰਿਵਾਰਾਂ ਵੱਲੋਂ, ਸਮੂਹ ਸੰਗਤਾਂ ਵੱਲੋਂ, ਸਪੇਨ ਦੀਆਂ ਸਮੂਹ ਸੰਗਤਾਂ ਵੱਲੋਂ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਵਾਸਤੇ ਅਤੇ ਹੜ੍ਹ ਪੀੜਤਾਂ ਦੇ ਪਰਿਵਾਰਾਂ ਵਾਸਤੇ ਸੱਚੇ ਪਾਤਸ਼ਾਹ ਸਪੇਨ ਦੀਆਂ ਸੰਗਤਾਂ ਵੱਲੋਂ ਸਾਡੇ ਮਾਨਯੋਗ ਭਾਈ ਸਾਹਿਬ ਭਾਈ ਤੀਰਥ ਸਿੰਘ ਜੀ, ਉਹਨਾਂ ਸਮੂਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਹੜ੍ਹ ਪੀੜਤਾਂ ਦੀ ਅਤੇ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੀ ਸੇਵਾ ਕੀਤੀ ਗਈ ਹੈ। ਜਿਨ੍ਹਾਂ ਖਜ਼ਾਨਾ ਚੋਂ ਉਹਨਾਂ ਦੀ ਖਰੀਦ ਵਾਸਤੇ ਮੰਗਾਏ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਇਸੇ ਤਰ੍ਹਾਂ ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਦੇ ਹਜ਼ੂਰ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਭ ਸੰਗਤਾਂ ਦੀ ਆਗਿਆ ਹੋਵੇ, ਜੋ ਛਕਣਾ ਸਤਿਨਾਮ ਵਾਹਿਗੁਰੂ ਵਾਹਿਗੁਰੂ ਜਪੇ। ਇਸੇ ਤਰ੍ਹਾਂ ਸਪੇਨ ਦੀਆਂ ਸੰਗਤਾਂ ਉੱਤੇ, ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਆਈਆਂ ਸੰਗਤਾਂ ਦੀ ਹਾਜ਼ਰੀ ਦਰਪਣ ਕਰਨੀ, ਅੱਗੇ ਤੋਂ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਬਖਸ਼ਿਸ਼ ਕਰਨਾ।
ਅਰਦਾਸ ਭੇਟਾ ਬੇਅੰਤ ਮਤ ਕੇ ਹੱਥ ਨੇ, ਜਿਨ੍ਹਾਂ ਖਜ਼ਾਨਾਂ ਚੋਂ ਮਾਏ ਸੋਖਿਆਂ ਨੇ ਪ੍ਰਭੂ ਕਰਨੇ, ਕਾਲ ਕੰਠ ਦੂਰ ਕਰਨੇ, ਜੋ ਜੀ ਤੇਰੇ ਦਰ ਤੇ ਆਵੇ ਸੋ ਵਾਰੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਤੂੰ ਵਰਨਾ ਚਹਿ ਨਾ ਬਾਹਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਤੇਰੇ ਭਗਤ ਤੇ।
ਬਸ ਓਕੇ ਜੀ, ਠੀਕ ਹੈ।
ਲੈ ਜਾਓ ਉਧਰ, ਲੈ ਜਾਓ, ਲੈ ਜਾਓ।
ਉਹ ਅੰਦਰੋਂ ਰੇਹੜੀ ਲੈ ਆਓ ਦੂਜੀ। ਹਾਂ, ਲੰਗਰ ਭੰਡਾਰੇ ਵਾਲੀ, ਉਹਦੇ ਵਿੱਚ ਫਿਰ ਰੱਖ ਕੇ ਤੇ ਲੈ ਜਾਓ। ਉਹ ਤਾਂ ਰੇਹੜੀ ਅੰਦਰੋਂ ਲੈ ਆਓ, ਰੇਹੜੀ ਤੇ ਲੈ ਜਾਓ।
ਬਾਬਾ ਜੀ। ਹਾਂਜੀ ਖਾਲਸਾ ਜੀ, ਅੱਜ ਲੋੜਵੰਦਾਂ ਦੀ ਜਿਹੜੀ ਸਹਾਇਤਾ ਕੀਤੀ ਗਈ ਆ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦਾ ਗੁਰਬਾਣੀ ਚ ਫਰਮਾਨ ਆ, ਘਾਲ ਖਾਏ ਕਛੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਮੈਂ ਸਮਝਦਾ ਸਪੇਨ ਦੀਆਂ ਸੰਗਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਾਰੇ ਸੇਵਾਦਾਰ ਵਧਾਈ ਦੇ ਪਾਤਰ ਆ, ਜਿਹੜੇ ਆਪਣੀ ਕਿਰਤ ਕਮਾਈ ਵਿਦੇਸ਼ਾਂ 'ਚ ਰਹਿ ਕੇ ਕਰਦੇ ਆ ਤੇ ਉਹਦੇ ਵਿੱਚੋਂ ਦਸਵੰਧ ਕੱਢ ਕੇ ਲੋੜਵੰਦਾਂ ਦੀ, ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਦੇ ਆ। ਸਾਡੇ ਬਹੁਤ ਸਤਿਕਾਰਯੋਗ ਗਿਆਨੀ ਤੀਰਥ ਸਿੰਘ ਜੀ, ਪ੍ਰਧਾਨ ਬਾਰਸਿਲੋਨਾ ਗੁਰਦੁਆਰਾ ਸਾਹਿਬ, ਪਹਿਲਾਂ ਵੀ ਸਾਡੇ ਕੋਲ ਅੱਜ ਤੋਂ 15 ਦਿਨ ਪਹਿਲਾਂ ਆਏ ਸੀ, ਪੰਜ ਲੋੜਵੰਦ ਪਰਿਵਾਰਾਂ ਦੀ, 84 ਦੇ ਦੰਗਿਆਂ ਤੋਂ ਪ੍ਰਭਾਵਿਤ, ਹੜ੍ਹ ਪੀੜਤ ਤੇ ਸ਼ਹੀਦ ਪਰਿਵਾਰਾਂ ਦੀ ਮਦਦ ਕਰਕੇ ਗਏ ਆ। ਅੱਜ ਫਿਰ ਸਾਡੇ ਕੋਲ ਆਏ ਆ 14 ਪਰਿਵਾਰ ਜਿਹੜੇ ਬਹੁਤ ਲੋੜਵੰਦ, ਗਰੀਬ, ਹੜ੍ਹਾਂ ਤੋਂ ਪ੍ਰਭਾਵਿਤ ਅਤੇ ਬਹੁਤ ਗਰੀਬੀ ਦੇ ਵਿੱਚ ਜੋ ਸਮਾਂ ਬਤੀਤ ਕਰ ਰਹੇ ਆ, ਕੁਝ ਵਿਧਵਾ ਪਰਿਵਾਰ ਜਿਨ੍ਹਾਂ ਨੂੰ ਰਾਸ਼ਨ ਦੀ ਸੇਵਾ ਦਿੱਤੀ ਗਈ ਆ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਗਿਆਨੀ ਤੀਰਥ ਸਿੰਘ ਜੀ ਦਾ ਤੇ ਸਪੇਨ ਦੀ ਸਮੂਹ ਸਾਧ ਸੰਗਤ ਦਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਪੇਨ ਦੀਆਂ, ਜਿਨ੍ਹਾਂ ਨੇ ਇਹ ਉੱਦਮ ਉਪਰਾਲਾ ਕਰਕੇ ਸਾਰੇ ਸੇਵਾਦਾਰਾਂ ਨੇ ਇਹ ਲੋੜਵੰਦਾਂ ਤੱਕ ਜਿਹੜੀ ਇਹ ਸੇਵਾ ਪਹੁੰਚਾਈ ਆ। ਔਰ ਅੱਜ ਅਸੀਂ ਦੋ ਯਤੀਮ ਬੱਚੇ ਆ ਜਿਨ੍ਹਾਂ ਦਾ ਕੋਈ ਮਾਤਾ ਪਿਤਾ ਨਹੀਂ, ਉਹਨਾਂ ਨੂੰ 5000 ਦੀ ਰਾਸ਼ਨ ਦੀ ਸੇਵਾ ਸਮੂਹ ਸਪੇਨ ਦੀ ਸਾਧ ਸੰਗਤ ਵੱਲੋਂ ਦਿੱਤੀ ਜਾ ਰਹੀ ਆ। ਵੀਰ ਪਿਆਰੇ ਲਾਲ ਜੋ ਕਿ ਬਹੁਤ ਗਰੀਬ ਪਰਿਵਾਰ ਹੈ, ਇਹਨਾਂ ਦੇ ਘਰ ਦੀ ਰਿਪੇਅਰ ਵਾਸਤੇ 15,000 ਰੁਪਏ ਦੀ ਆਰਥਿਕ ਮਦਦ ਦਿੱਤੀ ਜਾ ਰਹੀ ਆ। ਗਰੀਬ ਪਰਿਵਾਰ ਨਰਿੰਦਰ ਸਿੰਘ ਸੰਧੂ ਚੱਠਾ, ਜਿਨ੍ਹਾਂ ਦੇ ਘਰ ਦੇ ਉੱਤੇ ਛੱਤ ਲੱਗਣ ਵਾਲੀ ਬਹੁਤ ਲੰਬੇ ਚਿਰ ਤੋਂ ਪਈ ਸੀ, ਇਹਨਾਂ ਨੂੰ 20,000 ਰੁਪਏ ਦੀ ਸੇਵਾ ਦਿੱਤੀ ਜਾ ਰਹੀ ਆ।
ਪਾਠੀ ਸੁਖਦੇਵ ਸਿੰਘ, ਜਿਨ੍ਹਾਂ ਦੇ ਸ਼ੂਗਰ ਨਾਲ ਪੈਰ ਖਰਾਬ ਹੋ ਗਏ, ਉਹਨਾਂ ਨੂੰ 10,000 ਰੁਪਏ ਦੀ ਸੇਵਾ ਦਿੱਤੀ ਜਾ ਰਹੀ ਆ। ਪਾਠੀ ਮਨਵੀਰ ਸਿੰਘ, ਜਿਹੜੇ ਕਿ ਪਿਤਾ ਜੀ ਦੀ ਡੈਥ ਤੋਂ ਬਾਅਦ ਚ ਡਿਪਰੈਸ਼ਨ ਚ ਰਹਿੰਦੇ ਆ, ਉਹਨਾਂ ਨੂੰ ਦਵਾ ਦਾਰੂ ਵਾਸਤੇ 10,000 ਰੁਪਏ ਦੀ ਸੇਵਾ। ਵੀਰ ਗੁਰਪ੍ਰੀਤ ਸਿੰਘ, ਗੁਰਸਿੱਖ ਪਰਿਵਾਰ ਆ, ਜਿਨ੍ਹਾਂ ਦੇ ਬੇਟੇ ਦੇ ਬਾਂਹ ਦੇ ਇਲਾਜ ਵਾਸਤੇ 10,000 ਰੁਪਏ ਦੀ ਆਰਥਿਕ ਮਦਦ ਦਿੱਤੀ ਜਾ ਰਹੀ ਆ। ਸਾਡੇ ਸਤਿਕਾਰਯੋਗ ਗੁਰੂ ਘਰ ਦੇ ਵਜ਼ੀਰ ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਦੇ ਬੇਟੇ ਦੇ ਸਕੂਲ ਦੀ ਫੀਸ 10,000 ਰੁਪਏ ਦੀ ਸੇਵਾ ਦਿੱਤੀ ਜਾ ਰਹੀ ਆ। ਬੇਟੀ ਪ੍ਰਿਯੰਕਾ ਜੀ, ਕਿ ਬਹੁਤ ਗਰੀਬ ਪਰਿਵਾਰ ਆ, ਪਰਿਵਾਰਾਂ ਤੋਂ ਜਲੰਧਰ ਤੋਂ, ਉਹਨਾਂ ਦੇ ਮਕਾਨਾਂ ਦੀ ਰਿਪੇਅਰ ਵਾਸਤੇ 20,000 ਰੁਪਏ ਦੀ ਸੇਵਾ। ਪਾਠੀ ਪ੍ਰਿਤੀਪਾਲ ਸਿੰਘ ਜੀ ਖੇਮਕਰਨ, ਬੱਚਿਆਂ ਦੇ ਸਕੂਲ ਲਈ ਆਰਥਿਕ ਮਦਦ 10,000 ਰੁਪਈਆ। ਸਾਡੇ ਬਹੁਤ ਸਤਿਕਾਰਯੋਗ ਅੰਕਲ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਦੇ ਮਕਾਨ ਦੀ ਛੱਤ ਡਿੱਗੀ ਆ, ਉਹਨਾਂ ਨੂੰ ਵੀ 10,000 ਰੁਪਏ ਦੀ ਸੇਵਾ ਰਿਪੇਅਰ ਵਾਸਤੇ ਦਿੱਤੀ ਜਾ ਰਹੀ ਆ। ਔਰ ਵਿਧਵਾ ਦੇ ਵਿੱਚ ਸਾਡੇ ਸਤਿਕਾਰਯੋਗ ਭੈਣਾਂ ਜਿਹੜੀਆਂ ਕਿ ਜ਼ਿੰਦਗੀ ਦਾ ਸੰਘਰਸ਼ ਲੜ ਰਹੀਆਂ ਆ, ਸਿਰ ਤੇ ਪਤੀ ਦਾ ਸਾਇਆ ਨਹੀਂ ਹੈਗਾ, ਭੈਣ ਬਲਜਿੰਦਰ ਕੌਰ ਅਤੇ ਅਨੀਤਾ ਅਤੇ ਭੈਣ ਜਿੰਦਰ ਕਾਲੇ ਤੋਂ, ਇਹਨਾਂ ਨੂੰ 2-2 ਹਜ਼ਾਰ ਰੁਪਏ ਦਾ ਜਿਹੜਾ ਰਾਸ਼ਨ ਦੀ ਸੇਵਾ ਦਿੱਤੀ ਜਾ ਰਹੀ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਇੱਕ ਵਾਰ ਫਿਰ ਸਮੂਹ ਸਾਧ ਸੰਗਤ ਸਪੇਨ ਦਾ, ਜੋ ਹਮੇਸ਼ਾ ਹੀ ਲੋੜਵੰਦਾਂ ਦੇ ਨਾਲ ਖੜਦੇ ਆ ਤੇ ਉਹਨਾਂ ਦੀ ਮਦਦ ਕਰਦੇ ਆ। ਇਹ ਜਿਹੜਾ ਕਾਰਜ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਜਿਹੜਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਪਰ ਸਾਡੇ NRI ਵੀਰ ਸਪੇਨ ਵਾਲੇ, ਸਪੇਨ ਦੀ ਸਮੂਹ ਸਾਧ ਸੰਗਤ ਤੇ NRI ਭਰਾ, ਇਹ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਕਰਦੇ ਆ। ਅਸੀਂ ਦਿਲੋਂ ਅਰਦਾਸ ਕਰਦੇ ਹਾਂ, ਪ੍ਰਮਾਤਮਾ ਇਸੇ ਤਰ੍ਹਾਂ ਹੀ ਸਪੇਨ ਦੀ ਸਮੂਹ ਸਾਧ ਸੰਗਤ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਉੱਦਮ ਉਪਰਾਲਾ ਬਖਸ਼ਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਉਹ ਲੋੜਵੰਦ ਗਰੀਬ ਪਰਿਵਾਰ ਤੇ ਗੁਰੂ ਕੇ ਪਿਆਰਿਆਂ ਦੀ ਮਦਦ ਕਰਦੇ ਰਹਿਣ। ਅਤੇ ਅਸੀਂ ਗਿਆਨੀ ਜੀ ਦਾ ਵੀ ਇੱਥੇ ਪਹੁੰਚਣ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਦਾਸਾਂ ਵੱਲੋਂ ਧੰਨਵਾਦ ਕਰਦੇ ਹਾਂ, ਅਰਦਾਸ ਕਰਦੇ ਹਾਂ, ਇਹ ਸਾਡਾ ਹਮੇਸ਼ਾ ਹੀ ਇਸੇ ਤਰ੍ਹਾਂ ਲੋੜਵੰਦਾਂ ਦੀ ਮਦਦ ਕਰਨ ਵਿੱਚ ਸਾਥ ਦੇਣਗੇ। ਪਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ ਕਾਲਾ ਸੰਘਿਆਂ ਵਿਖੇ ਲੋੜਵੰਦਾਂ ਦੀ ਸਹਾਇਤਾ ਕਰਨ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਸਰੀ ਵਾਰ ਸੰਤ ਬਾਬਾ ਕਾਹਨ ਦਾਸ ਕਾਲਾ ਸੰਘਿਆਂ ਵਿਖੇ ਲੋੜਵੰਦਾਂ ਪਰਿਵਾਰਾਂ ਦੀ ਤੇ ਸ਼ਹੀਦ ਪਰਿਵਾਰਾਂ ਦੀ ਜਿਹੜੀ ਆ ਸੇਵਾ ਚੱਲ ਰਹੀ ਸੀ ਸਪੇਨ ਦੀ ਸਾਧ ਸੰਗਤ ਵੱਲੋਂ। ਅੱਜ ਦੁਬਾਰਾ ਫਿਰ 12-13 ਪਰਿਵਾਰ ਹੈ ਜਿਨ੍ਹਾਂ ਨੂੰ ਸੇਵਾ ਦਿੱਤੀ ਜਾਊਗੀ। ਇਹ ਸਾਰੀ ਸੰਗਤ ਸਪੇਨ ਵੱਲੋਂ ਹੀ ਸੇਵਾ ਕੀਤੀ ਜਾ ਰਹੀ ਹੈ। ਕਿਸੇ ਦਾ ਕੋਈ ਨਿੱਜੀ ਪੈਸਾ ਨਹੀਂ ਹੈ ਤੇ ਨਾ ਹੀ ਸਾਡੀ ਕੋਈ ਔਕਾਤ ਹੈ ਇੰਨੀ ਕਿ ਅਸੀਂ ਆਪਣੇ ਜੇਬ ਵਿੱਚੋਂ ਕਰ ਸਕੀਏ। ਇਸ ਸੰਗਤ ਵੱਲੋਂ, ਸਪੇਨ ਦੀ ਵੱਲੋਂ ਇਹ ਸਾਰਾ ਪੈਸਾ ਆ ਰਿਹਾ ਤੇ ਅਸੀਂ ਲੋੜਵੰਦ ਪਰਿਵਾਰਾਂ ਨੂੰ ਦੇ ਰਹੇ ਹਾਂ। ਤੇ ਭਾਈ ਅਵਤਾਰ ਸਿੰਘ ਹੋਣੀਂ, ਜਿਹੜੇ ਕਿ ਇੱਥੇ ਮੇਨ ਆ, ਗ੍ਰੰਥੀ ਸਾਹਿਬ ਦੀ ਸੇਵਾ ਕਰਦੇ ਭਾਈ ਸਾਹਿਬ ਹੋਣੀਂ ਆ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਬੇਨਤੀ ਕਰੀਦੀ ਆ ਤੇ ਇਹਨਾਂ ਪਰਿਵਾਰ ਇਕੱਠੇ ਕਰ ਲੈਂਦੇ ਆ ਤੇ ਅਸੀਂ ਇਹਨਾਂ ਦੇ ਕੋਲ ਆ ਕੇ ਇਹ ਸੰਗਤ ਨੂੰ ਸੇਵਾ ਦਿੱਤੀ ਜਾਂਦੀ ਹੈ। ਧੰਨਵਾਦ ਹੈ ਸਪੇਨ ਦੀ ਸੰਗਤ ਦਾ ਤਾਂ ਧੰਨਵਾਦ ਇਹਨਾਂ ਭਾਈ ਸਾਹਿਬ ਹੋਣਾਂ ਦਾ, ਜਿਹੜੇ ਕਿ ਸਾਡੇ ਨਾਲ ਸਹਿਯੋਗ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰ, ਅੱਜ ਤੁਸੀਂ ਦੂਸਰੀ ਵਾਰ ਜਿਹੜੀ ਆ ਸੰਗਤ ਨੂੰ ਆਰਥਿਕ ਮਦਦ ਉਹਨਾਂ ਦੀ ਕੀਤੀ ਆ, ਔਰ ਕਿੰਨੇ ਪਰਿਵਾਰਾਂ ਦੀ ਆਰਥਿਕ ਮਦਦ ਕੀਤੀ ਹੈ?
ਇਹ ਜੀ ਨਾਰਮਲ 12-13 ਪਰਿਵਾਰ ਹੈ, ਜਿਨ੍ਹਾਂ ਵਿੱਚ 1,60,000 ਦੀ ਇਹ ਸੇਵਾ ਆ ਤੇ ਕੁਛ ਰਾਸ਼ਨ ਦਿੱਤਾ ਗਿਆ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪੰਜ ਪਰਿਵਾਰ ਸੀਗੇ ਤੇ ਬਾਕੀ ਜਿਹੜੀ ਅਸੀਂ ਨਾਰਮਲ ਜਿਹੜੀ ਸੇਵਾ ਆ, 37 ਕੁ ਲੱਖ ਦੀ ਅਸੀਂ ਡੀਜ਼ਲ, ਖਾਦ ਤੇ ਬੀਜ ਦੀ ਦੇ ਚੁੱਕੇ ਆ। ਜਿਹੜੀ ਕਿ ਮਾਝੇ ਸਾਈਡ ਤੇ ਸੀ, 5 ਲੱਖ ਦਾ ਅਸੀਂ ਡੀਜ਼ਲ ਦਿੱਤਾ ਤੇ ਬਾਕੀ ਜਿਹੜੀ ਆ ਖਾਦ ਦੀ ਤੇ ਬੀਜ ਦੀ ਸੇਵਾ ਦਿੱਤੀ ਹੈ ਤੇ 17 ਲੱਖ ਦੀ ਸ਼ਹੀਦ ਪਰਿਵਾਰਾਂ ਨੂੰ ਤੇ ਮਜਬੂਰ ਪਰਿਵਾਰ ਜਿਨ੍ਹਾਂ ਦੇ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਸੇਵਾ ਦਿੱਤੀ ਹੈ।
ਠੀਕ ਹੈ ਜੀ। ਕੁਲਵਿੰਦਰ ਕੌਰ। ਚਲੋ ਭਾਜੀ। ਕਾਕਾ, ਤੂੰ ਵੀ ਹੋ ਜਾ ਨਾਲ ਨੂੰ। ਹਾਂ, ਆ ਗਿਆ 2000।
ਅਗਰ ਹਰੀਪੁਰ ਤੋਂ ਬੱਚੇ ਆਏ, ਉਹ
ਭਾਜੀ, ਮਾੜਾ ਮਾੜਾ ਸਾਹਮਣੇ
ਇੱਧਰ ਦੇਖੋ।
ਹੈਲੋ। ਦੇਖੋ ਜੀ ਸਾਹਮਣੇ। ਅਗਲਾ।
2 ਮਿੰਟ,
ਲਾਗੇ ਲਾਗੇ ਹੋ
ਇੱਕ ਮਿੰਟ ਥੱਲੇ ਕਰਵਾ।